ਮਿਹਨਤੀ ਹੈ ਮੁੰਡਾ, ਮਿਹਨਤੀ ਹੈ।
ਦੇਖੋ ਜੀ, ਆਹ ਮੁੰਡਾ ਸਾਡਾ ਬੜਾ ਮਿਹਨਤੀ ਹੈ, ਵਿੱਕੀ ਇਹਦਾ ਨਾਮ ਹੈ, ਚੰਦਪੁਰੇ ਦਾ ਪਿੰਡ ਹੈ ਤੇ ਗੱਡੀਆਂ ਦੀ ਦੀ ਡੈਂਟਿੰਗ ਪੇਂਟਿੰਗ ਦਾ ਕੰਮ ਹੈ ਤੇ ਬਹੁਤ ਮੁੰਡਾ ਸਿਆਣਾ, ਮਿਹਨਤ ਇੰਨੀ ਇਹਦੇ ਹੱਥਾਂ ਦੇ ਵਿੱਚ ਹੁਨਰ ਹੈ, ਅਸਲੀ ਰੰਗ ਵਰਗਾ ਰੰਗ।
ਬੋਰਡ ਦੀ ਵੀ ਲੈਣੀ।
ਮਹਾਰਾਜ ਏਦਾਂ ਹੀ ਹੁੰਦਾ,
ਹਾਂਜੀ ਹਾਂਜੀ ਮਹਾਰਾਜ, ਜ਼ਰੂਰ ਜੀ, ਹਾਂਜੀ ਬਿਲਕੁਲ।
ਪਤਾ ਨਹੀਂ ਲੱਗਣ ਦੇਵੋਗੇ। ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਗ- ਕੰਮ ਕਰਦਿਆਂ ਨੂੰ?
ਇਹ ਮੈਨੂੰ ਹੋ ਗਏ ਸੱਤ ਸਾਲ ਹੋ ਗਏ ਜੀ।
ਛੋਟਾ ਹੁੰਦਾ ਹੀ ਲੱਗ ਗਿਆ ਯਾਨੀ ਕਿ।
ਮਤਲਬ ਕਿ ਪੜ੍ਹਾਈ ਇੱਧਰ ਹੀ ਕੀਤੀ ਅਸੀਂ।
ਅੱਜ ਕੱਲ੍ਹ ਦੇ ਨਿਆ- ਨੌਜਵਾਨਾਂ ਨੂੰ ਜਿਹੜੇ ਕੰਮ ਨਹੀਂ ਕਰਦੇ, ਨਸ਼ੇ ਕਰਦੇ, ਉਹਨਾਂ ਨੂੰ ਤੁਸੀਂ ਕਿਆ ਸੁਨੇਹਾ ਦਿਓਗੇ ਵੀ ਕੰਮ ਕਰੋ?
ਉਹਨੀ ਨੇ ਮੰਨਣੀ ਤਾਂ ਹੈ ਨਹੀਂ ਕਿਸੇ ਦੀ, ਕਰ ਲੈਣ ਦੋ ਮਹਾਰਾਜ, ਮੰਨਣੀ ਤਾਂ ਉਹਨੀ ਨੇ ਹੈ ਨਹੀਂ ਕਿਸੇ ਦੀ।
ਨਹੀਂ, ਜੇ ਕੰਮ ਕਰਨਗੇ ਤਾਂ ਛੱਡ ਵੀ ਸਕਦੇ।
ਨਹੀਂ, ਜਦ ਇੱਕ ਵਾਰ ਵੜ ਜਾਂਦੇ ਫਿਰ ਲੋਕਾਂ ਦੇ ਮਾੜੇ ਆ ਉਹ ਹੈ ਖਰਚਾ।
ਹਾਂ, ਤੁਸੀਂ ਕਿੱਦਾਂ ਇਸ ਕੰਮ ਦੇ ਵਿੱਚ ਮਾਹਰ ਹੋ ਗਏ ਫਿਰ? ਤੁ- ਤੁਹਾਡਾ ਨਹੀਂ ਚਿੱਤ ਕਰਦਾ?
ਸਾਡਾ ਚਿੱਤ ਕਿਆ ਕਰਨਾ, ਅਸੀਂ ਕੰਮ 'ਚ ਪੈ ਗਏ ਸ਼ੁਰੂ ਤੇ। ਪਹਿਲਾਂ ਅਸੀਂ ਘੁੰਮਦੇ ਤੇ ਸਾਡੇ ਫਾਦਰ ਸਾਹਿਬ ਨੇ ਸਾਨੂੰ ਸ਼ੁਰੂ ਤੇ ਇੱਧਰ ਰੱਖਿਆ।
ਹਾਂ ਹਾਂ,
ਉਹਦੇ ਬਾਅਦ 'ਚ ਫਿਰ ਸੋਚਿਆ ਵੀ ਹੁਣ ਕੰਮ ਤਾਂ ਕਰਨਾ ਹੀ ਹੈ ਸਾਰੀ ਜ਼ਿੰਦਗੀ, ਚਲੋ ਆਪਣਾ ਇੱਧਰ ਹੀ ਸਹੀ ਆ।
ਠੀਕ ਹੈ, ਵਧੀਆ ਪੈਸੇ ਬਣ ਜਾਂਦੇ ਉੱਦਾਂ, ਖੁਸ਼ੀ ਮਿਲਦੀ ਕੰਮ ਕਰਕੇ।
ਵੈਸੇ ਕੰਮ ਕਰਕੇ ਖੁਸ਼ੀ ਮਿਲਦੀ,
ਆ ਜਦੋਂ ਕੋਈ ਕੰਮ ਆਵੇ ਤਾਂ ਬੜਾ ਚਾਅ ਚੜ੍ਹਦਾ ਵੀ ਹਾਂ ਵੀ ਅੱਜ
ਬੜਾ ਚਾਅ ਚੜ੍ਹਦਾ ਵੀ ਆਪਣੇ ਬਾਪ ਨੂੰ ਪੈਸੇ ਦੇਈਏ।
ਕੰਮ ਤਾਂ ਤੁਹਾਡਾ ਕਾਫੀ ਲੰਬੀ ਹੋਣੀ, ਉਹ ਕਹਾ ਲੰਬੀ ਲਿਸਟ ਹੋਣੀ ਕੰਮ ਦੀ, ਤਾਂ ਕੰਮ ਤਾਂ ਬਥੇਰਾ ਹੋਣਾ।
ਹਾਂਜੀ, ਕੰਮ ਤਾਂ ਬਥੇਰਾ ਜੀ, ਉਹ ਲੈ ਉੱਥੇ ਤੇ ਲੈ ਕੇ ਇੱਥੇ ਤੱਕ ਗੱਡੀਆਂ ਕੱਢੀਆਂ ਮੈਂ ਜੀ, ਦੇਖੋ ਜੀ।
ਮੈਂ ਦੇਖ ਲਿਆ, ਮੈਂ ਦੇਖ ਲਿਆ ਸੀਗਾ।
ਹਾਂਜੀ,
ਇਹ ਤੁਹਾਡੀ ਦੁਕਾਨ ਕਿੱਥੇ ਕਿਆ? ਕੋਈ ਰਸਤਾ, ਕੋਈ ਆਉਣ ਵਾਲੇ ਲੋਕਾਂ ਨੂੰ ਕੋਈ ਸੁਨੇਹਾ ਕੋਈ ਦੱਸੋਗੇ ਵੀ ਕਿੱਥੇ ਆਉਣਾ ਹੋਵੇ ਜੇ ਕਿਸੇ ਨੇ ਆਉਣਾ ਹੋਵੇ?
ਸ਼੍ਰੀ ਅਨੰਦਪੁਰ ਸਾਹਿਬ ਰੇਲਵੇ ਰੋਡ, ਇਹ ਆਪਣਾ ਸੈਣੀ ਸਾਹਮਣੇ, ਸੈਣੀ ਡੈਂਟਿੰਗ ਪੇਂਟਿੰਗ।
ਹੂੰ ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਸੈਣੀ ਡੈਂਟਿੰਗ ਪੇਂਟਿੰਗ। ਤੇ ਤੁਹਾਡਾ ਨਾਮ ਕਿਆ ਹੈ?
ਹਾਂਜੀ, ਮੇਰਾ ਸਤਵਿੰਦਰ ਸਿੰਘ ਹੈ ਜੀ, ਛੋਟਾ ਵਿੱਕੀ ਕਹਿੰਦੇ ਜੀ।
ਤੇ ਛੋਟਾ ਨਾਮ ਵਿੱਕੀ ਕਹਿੰਦੇ? ਵਿੱਕੀ ਕਹਿੰਦੇ।
ਹਾਂਜੀ।
ਸੋ ਮੈਂ ਸਾਰੇ ਦੇਖਣ ਵਾਲਿਆਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਆ ਫੜਿਓ ਜਰਾ ਕੈਮਰਾ। ਮੈਂ ਸਾਰੇ ਸੁਣਨੇ ਵਾਲੇ ਅ, ਦੇ- ਅ, ਦੇਖਣ ਵਾਲਿਆਂ ਨੂੰ ਬੇਨਤੀ ਕਰਨੀ ਚਾਹਾਂਗਾ ਕਿ ਅੱਜ ਦੇ ਜਿਹੜੇ ਨੌਜਵਾਨ ਹੈ, ਦੇਖੋ ਛੋਟੀ ਉਮਰ ਦੇ ਵਿੱਚ ਹੀ ਬੱਚੇ ਨੇ ਕੰਮ ਸਿੱਖਿਆ ਤੇ ਅੱਜ ਜਿਹੜੇ ਲੋਕ ਨਸ਼ੇ ਨੂੰ ਪੈ ਚੁੱਕੇ ਆ, ਕੰਮ ਨਹੀਂ ਕਰਦੇ ਕੋਈ, ਉਹਨਾਂ ਵਾਸਤੇ ਇਹ ਬੱਚਾ ਇੱਕ ਮਿਸਾਲ ਹੈ ਜਿਹਨੇ ਤਕਰੀਬਨ ਅੱਜ ਤੋਂ ਸੱਤ ਸਾਲ ਪਹਿਲਾਂ ਕੰਮ ਸਿੱਖਿਆ ਔਰ ਅੱਜ ਉਹ ਚੰਗੀ ਮਿਹਨਤ ਕਰਕੇ ਚੰਗੇ ਪੈਸੇ ਕਮਾ ਰਿਹਾ ਔਰ ਕਹਿ ਰਿਹਾ ਕਿ ਮੈਂ ਆਪਣੇ ਮਾਪਿਆਂ ਨੂੰ ਖੁਸ਼ ਕਰਨਾ ਚਾਹੁੰਦਾ, ਮੈਂ ਆਪਣੇ ਮਾਪਿਆਂ ਨੂੰ ਪੈਸੇ ਕਮਾ ਕੇ ਦੇਣਾ ਚਾਹੁੰਦਾ। ਇਹ ਸਾਡੇ ਨੌਜਵਾਨਾਂ ਦੇ ਅੰਦਰ ਅਗਰ ਇਹ ਸੋਚ ਆ ਜਾਵੇ ਤਾਂ ਹੋ ਸਕੇ ਸਾਡੇ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਕੰਮ ਵਾਲੇ ਰਾਹ ਤੇ ਤੁਰ ਪੈਣ। ਸੋ ਸਾਰੇ ਦੋਸਤਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਬੱਚੇ ਦੀ ਮਿਹਨਤ ਨੂੰ ਤੁਸੀਂ ਕਿਵੇਂ ਦੇਖਦੇ ਹੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਕੇ ਤੁਸੀਂ ਦੱਸਿਓ। ਤੇ ਇਹ ਸੈਣੀ ਡੈਂਟਿੰਗ ਐਂਡ ਪੇਂਟਿੰਗ ਜਿਹੜੀ ਦੁਕਾਨ ਹੈਗੀ ਆ, ਇਹ ਬਿਲਕੁਲ ਅਨੰਦਪੁਰ ਸਾਹਿਬ ਤੋਂ ਜਿਹੜੀ ਰੋਪੜ ਰੋਡ ਚੱਲਦੀ ਹੈ, ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਇੱਥੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।